ਦਰਸ਼ਕੋ, ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ, ਉਵੇਂ ਉਵੇਂ ਵਿਆਹ ਕਰਨ ਦੇ ਤੌਰ ਤਰੀਕੇ ਵੀ ਬਦਲਦੇ ਜਾਂਦੇ ਨੇ। ਕਿਸੇ ਟਾਈਮ ਸਮਾਂ ਹੁੰਦਾ ਸੀ ਜਦੋਂ ਸਾਡੇ ਬਜ਼ੁਰਗ ਆਪਣੀ ਮਰਜ਼ੀ ਦੇ ਨਾਲ ਰਿਸ਼ਤਾ ਤੈਅ ਕਰਾਉਂਦੇ ਸੀ, ਤਾਂ ਉਸ ਦੇ ਵਿੱਚ ਮੁੰਡਾ ਅਤੇ ਕੁੜੀ ਖੁਸ਼ ਹੁੰਦੇ ਸੀ ਅਤੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ। ਪਰ ਉਸ ਟਾਈਮ ਜਿੰਨੇ ਵੀ ਵਿਆਹ ਹੋਏ ਸੀ, ਉਹਨਾਂ ਦੇ ਵਿੱਚ ਤਲਾਕ ਬਹੁਤ ਹੀ ਘੱਟ ਹੁੰਦੇ ਸੀ, ਕਿਉਂਕਿ ਉਹ ਰਜ਼ਾਮੰਦੀ ਦੇ ਨਾਲ ਹੋਏ ਵੇ ਵਿਆਹ ਹੁੰਦੇ ਸੀ। ਅਤੇ ਜੇਕਰ ਕੁੜੀ ਮੁੰਡੇ ਦੇ ਵਿੱਚ ਕੋਈ ਊਚ ਨੀਚ ਹੋ ਵੀ ਜਾਂਦੀ ਸੀ, ਤਾਂ ਦੋਨਾਂ ਨੂੰ ਬਿਠਾ ਕੇ ਸਮਝਾ ਦਿੱਤਾ ਜਾਂਦਾ ਸੀ। ਅਤੇ ਇਸ ਤੋਂ ਬਾਅਦ ਹੌਲੀ ਹੌਲੀ ਇੱਕ ਨਵਾਂ ਟਰੈਂਡ ਚੱਲਿਆ love marriage ਦਾ। ਇਹ ਪਹਿਲਾਂ ਜਿਹੜਾ ਟਰੈਂਡ ਸੀਗਾ, ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਸੀ, ਕਿਉਂਕਿ ਬਾਹਰ ਦੇ ਜਿਹੜੇ ਲੋਕ ਸੀਗੇ ਉਹ ਜ਼ਿਆਦਾਤਰ love marriage ਕਰਵਾਉਂਦੇ ਨੇ। ਪਰ ਹੌਲੀ ਹੌਲੀ ਇਹ ਸਾਡੇ ਇੰਡੀਆ ਦੇ ਵਿੱਚ ਆਉਣਾ ਸ਼ੁਰੂ ਹੋਇਆ। ਇਸ ਤੋਂ ਬਾਅਦ ਇਹ ਸਾਰੀਆਂ ਜਿੰਨੀਆਂ ਵੀ ਸਟੇਟਾਂ ਸੀ, ਇਹਨਾਂ ਦੇ ਵਿੱਚ ਪ੍ਰਚਲਿਤ ਹੋ ਗਿਆ। ਇਸੇ ਦੇ ਵਿੱਚ ਹੀ ਇੱਕ ਉੜੀਸਾ ਤੋਂ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਕੁੜੀ ਨੇ ਆਪਣੀ ਸਕੀ ਭੂਆ ਦੇ ਮੁੰਡੇ ਦੇ ਨਾਲ love marriage ਕਰਵਾ ਲਈ। ਪਰ ਇਸ ਤੋਂ ਬਾਅਦ ਉਹਨਾਂ ਦੇ ਪਿੰਡ ਵਾਲਿਆਂ ਨੇ ਜੋ ਉਸ ਲੜਕੇ ਅਤੇ ਲੜਕੀ ਨੂੰ ਸਜ਼ਾ ਦਿੱਤੀ, ਜਦੋਂ ਤੁਸੀਂ ਪੂਰੀ ਇਹ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਇਸ ਤੋਂ ਬਾਅਦ ਪਿੰਡ ਵਾਸੀਆਂ ਨੇ ਇੱਕ ਮੀਟਿੰਗ ਕੀਤੀ ਅਤੇ ਮੀਟਿੰਗ ਤੋਂ ਬਾਅਦ ਇਸ ਤੋਂ ਬਾਅਦ ਉਹਨਾਂ ਨੇ ਮੁੰਡੇ ਅਤੇ ਕੁੜੀ ਨੂੰ ਇੱਕ ਖੇਤ ਦੇ ਵਿੱਚ ਬੁਲਾ ਲਿਆ। ਖੇਤ ਦੇ ਵਿੱਚ ਬੁਲਾ ਕੇ ਪਹਿਲਾਂ ਤਾਂ ਉਹਨਾਂ ਦੀ ਉਹ ਕੁੱਟਮਾਰ ਕਰਦੇ ਨੇ। ਇਸ ਤੋਂ ਬਾਅਦ ਉਹਨਾਂ ਦੇ ਗਲਾਂ ਦੇ ਵਿੱਚ ਹਲ ਪਾ ਦਿੱਤਾ ਜਾਂਦਾ। ਹਲ ਪਾ ਕੇ ਉਹਨਾਂ ਨੂੰ ਵਾਹਣ ਦੇ ਵਿੱਚ ਛੱਡ ਦਿੱਤਾ ਜਾਂਦਾ, ਖੇਤ ਦੇ ਵਿੱਚ ਛੱਡ ਦਿੱਤਾ ਜਾਂਦਾ ਖੇਤੀ ਕਰਨ ਦੇ ਲਈ, ਕਿਉਂਕਿ ਹਲ ਨੇ ਜਿਹੜੇ ਉਹ ਜ਼ਿਆਦਾਤਰ ਬਲਦਾਂ ਦੇ ਗਲ ਦੇ ਵਿੱਚ ਪਾਏ ਜਾਂਦੇ ਨੇ। ਪਰ ਤੁਸੀਂ ਨਾਲ ਨਾਲ ਇਹਨਾਂ ਪਿਕਚਰਾਂ ਨੂੰ ਦੇਖ ਸਕਦੇ ਹੋ ਕਿ ਉਹਨਾਂ ਨੇ ਲੜਕੀ ਅਤੇ ਲੜਕੇ ਦੇ ਗਲ ਦੇ ਵਿੱਚ ਹਲ ਪਾ ਕੇ ਦੋਨਾਂ ਨੂੰ ਬਹੁਤ ਭੈੜੀ ਸਜ਼ਾ ਦਿੱਤੀ ਅਤੇ ਨਾਲ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਵੀ। ਸੋ ਦਰਸ਼ਕੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਕਿ ਇਹਨਾਂ ਨੇ ਸਹੀ ਕੀਤਾ ਜਾਂ ਫਿਰ ਇਹ ਗਲਤ ਹੈ, ਜਾਂ ਫਿਰ ਇਸ ਤਰ੍ਹਾਂ ਦਾ ਰੂਲ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ। ਆਪਣੇ ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਅਤੇ ਹਾਈਪ ਕਰਨਾ ਨਾ ਭੁੱਲਿਓ, ਕਿਉਂਕਿ ਹਾਈਪ ਦਾ ਇੱਕ ਨਵਾਂ ਬਟਨ ਆ ਚੁੱਕਿਆ, ਉਹ ਵੀ ਜ਼ਰੂਰ ਤੁਸੀਂ ਦੱਬ ਕੇ ਸਾਡੀ ਵੀਡੀਓ ਨੂੰ ਪ੍ਰਮੋਟ ਕਰਨ ਦੇ ਵਿੱਚ ਮਦਦ ਕਰ ਸਕਦੇ ਹੋ। ਸੋ ਦਰਸ਼ਕੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।